ਦੋ ਤਿੰਨ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਬੜਾ ਰੌਲਾ ਪੈ ਰਿਹਾ ਹੈ ਕਿ ਨਿਹੰਗ ਸਿੰਘਾਂ ਨੇ ਬਾਂਦਰ ਸੈਨਾ ਦੇ ਇੱਕ ਆਗੂ ਨੂੰ ਸੋਧਾ ਲਾਇਆ। ਅਸੀਂ ਹਮੇਸ਼ਾ ਕਹਿੰਦੇ ਹਾਂ ਕਿ ਜਦੋਂ ਭਾਵਨਾਵਾਂ ਭੜਕਦੀਆਂ, ਉਦੋਂ ਨਤੀਜੇ ਕੁਝ ਵੀ ਹੋ ਸਕਦੇ ਆ। ਜੇ ਮੋਹਾਲੀ ਏਅਰਪੋਰਟ ਤੇ ਭਾਵਨਾ ਭੜਕੀ ਤੇ ਬਦਤਮੀਜ਼ ਕੰਗਨਾ ਰਣੌਤ ਦੇ ਲਫੇੜੇ ਵੱਜੇ। ਇਹ ਜੋ ਸੰਦੀਪ ਥਾਪਰ ਹੈ, ਜਿਹਦੇ ਨਿਹੰਗ ਸਿੰਘਾਂ ਨੇ ਸੋਧਾ ਲਾਇਆ ਲੁਧਿਆਣੇ, ਪਿੱਛੇ ਜਿਹੇ ਆਪਰੇਸ਼ਨ ਬਲੂ ਸਟਾਰ ਦੀ ਬਰਸੀ ਸੀਗੀ, ਸਮੁੱਚੇ ਵਿਸ਼ਵ ਦੇ ਸਿੱਖ ਉਦਣ ਅਫਸੋਸ ਮਨਾ ਰਹੇ ਸੀਗੇ ਤੇ ਇਹ ਬਾਂਦਰ ਸੈਨਾ ਵਾਲੇ ਇਹ ਉਦਣ ਲੱਡੂ ਵੰਡੇ ਇਹਨਾਂ ਨੇ ਕਿ ਆਪਰੇਸ਼ਨ ਬਲੂ ਸਟਾਰ ਇੱਕ ਜਾਇਜ਼ ਕਾਰਵਾਈ ਸੀਗੀ। ਇਹਨਾਂ ਨੇ ਜਾਣ ਬੁੱਝ ਕੇ ਕੌਮ ਦੀ ਭਾਵਨਾਵਾਂ ਨੂੰ ਟੁੰਬਦੇ ਆ। ਪੰਜਾਬ 'ਚ ਹੜ੍ਹ ਆਈ, ਇਹ ਪੰਜਾਬ ਦਾ ਲੂਣ ਖਾਂਦੇ, ਪੰਜਾਬ 'ਚ ਰਹਿੰਦੇ, ਪੰਜਾਬ ਨੂੰ ਨਮਕ ਹਰਾਮੀ ਕਰਦੇ ਆ। ਇਹਨਾਂ ਨੇ ਫਿਰ ਬਿਆਨ ਦਿੱਤੇ, ਭੱਦੀਆਂ ਟਿੱਪਣੀਆਂ ਕੀਤੀਆਂ। ਹੁਣ ਕੋਈ ਮਨਸ਼ਾ ਨਹੀਂ ਸੀ ਉਹਨਾਂ ਦੀ, ਇਹ ਤਾਂ ਕੁਦਰਤ ਸਾਹਮਣੇ ਆ ਗਿਆ ਤੇ ਭਾਵਨਾਵਾਂ ਭੜਕੀਆਂ ਤੇ ਉਹਨਾਂ ਨੇ ਸੰਦੀਪ ਥਾਪਰ ਦਾ ਸੋਧਾ ਲਾਇਆ। ਅਸੀਂ ਵਾਰ-ਵਾਰ ਕਹਿੰਦੇ ਆ, ਅਸੀਂ ਹਰ ਤਰ੍ਹਾਂ ਹਿੰਸਾ ਦੇ ਖਿਲਾਫ ਆ, ਪਰ ਜੇ ਤੁਸੀਂ ਚੁੰਡੀਆਂ ਵੱਢੋਗੇ ਤੇ ਤੁਹਾਨੂੰ ਉਹਦਾ ਜਵਾਬ ਮਿਲੂਗਾ ਮਿਲੂਗਾ। ਇੱਕ ਤੈਅ ਕਰ ਲਿਓ, ਜੇ ਕਦੀ ਵੀ ਤੁਸੀਂ ਕੌਮ ਪ੍ਰਤੀ ਵਾਹਿਯਾਤ ਬਕਵਾਸ ਕੀਤੀ, ਉਹਦੇ ਨਤੀਜੇ ਇਸ ਤੋਂ ਵੀ ਘਾਤਕ ਨਿਕਲਣਗੇ ਤੇ ਜ਼ਿੰਮੇਵਾਰੀ ਤੁਹਾਡੀ ਹੋਊਗੀ। ਤੁਸੀਂ ਲੱਖ ਸਿਕਿਉਰਟੀਆਂ ਲੈ ਲਓ, ਲੱਖ ਤੁਸੀਂ ਪ੍ਰਬੰਧ ਕਰ ਲਓ, ਜੇ ਕਿਤੇ ਭਾਵਨਾ ਭੜਕੀ ਤੇ ਤੁਹਾਡਾ ਗੁਆਂਢੀ ਤੁਹਾਨੂੰ ਮਾਰ ਦੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।